ਸਾਰੇ ਪਿੰਡਾਂ ਦੇ ਵਿੱਚ ਜਿਹੜੇ ਯੂਥ ਕੋਆਰਡੀਨੇਟਰਸ ਜਿਹੜੇ ਆ ਅਪੁਆਇੰਟ ਕਰ ਰਹੇ ਆ। ਤਾਂ ਅੱਜ ਸਾਡੇ ਜਿਹੜੇ ਜ਼ਿਲ੍ਹੇ ਦੇ ਯੂਥ ਪ੍ਰਧਾਨ ਹੈ ਸਰਦਾਰ ਰਣਜੀਤ ਸਿੰਘ ਫਤਿਹ ਜੀ, ਅੱਜ ਇੱਥੇ ਆਏ ਸੀ ਤੇ ਨਾਲ ਸਾਡੇ ਜਿਹੜੇ ਹਲਕਾ ਭੁਲੱਥ ਦੇ ਕੋਆਰਡੀਨੇਟਰ ਸੁਰਜੀਤ ਸਿੰਘ ਗੋਰਾ ਜੀ, ਇਹ ਵੀ ਨਾਲ। ਅੱਜ ਸਾਰਿਆਂ ਦੇ ਨਾਲ ਜਿਹੜਾ ਆ ਖੁੱਲ੍ਹ ਕੇ ਵਿਚਾਰ ਵਟਾਂਦਰਾ ਵੀ ਹੋਇਆ ਤੇ ਨਾਲੇ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਕਿੰਨੀ ਜ਼ਿਆਦਾ ਇੰਪੋਰਟੈਂਸ ਆ ਉਹਨਾਂ ਦੇ ਕੰਮ ਦੀ। ਕਈ ਵਾਰੀ ਕਿਸੇ ਨੂੰ ਲੱਗਦਾ ਕਿ ਮੈਂ ਕੰਮ ਕਰਦਾ ਖਰੇ ਇਹਦਾ ਮੁੱਲ ਪੈਣਾ ਕਿ ਨਹੀਂ ਪੈਣਾ, ਪਰ ਸਾਡੀ ਪਾਰਟੀ ਦਾ ਰਿਜ਼ਲਟ ਜਿਹੜਾ ਆ ਉਹ ਸਾਰਿਆਂ ਦੇ ਸਾਹਮਣੇ। ਮੈਂ ਵੀ ਆਪ ਹਲਕਾ ਇੰਚਾਰਜ, ਮੈਂ ਨੌਜਵਾਨ ਆ ਤੇ ਮੈਂ ਅੱਜ ਆਪਣੇ ਘੱਟੋ ਘੱਟ ਜਿਹੜੇ ਵਿੱਚ ਬੈਠੇ ਸੀਗੇ ਬੰਦੇ, ਉਹਦੇ ਵਿੱਚ ਪੰਜ ਜਾਂ ਛੇ ਸਰਪੰਚ ਇਦਾਂ ਦੇ ਆਇਡੈਂਟੀਫਾਈ ਕਰਕੇ ਦਿਖਾਏ ਜਿਨ੍ਹਾਂ ਦੀ ਉਮਰ 35 ਤੋਂ ਵੀ ਘੱਟ ਆ ਤੇ ਉਹਨਾਂ ਦੇ ਪਿੰਡ ਦੇ ਕੰਮ ਬਹੁਤ ਸੋਹਣੇ ਹੋ ਰਹੇ। ਸੋ ਮੌਕਾ ਜਿਹੜਾ ਆ ਯੂਥ ਨੂੰ ਦੇਣ ਦੀ ਵੀ ਲੋੜ ਆ, ਪਲੱਸ ਜਿਹੜੀਆਂ ਕਈ ਇਦਾਂ ਦੀਆਂ ਗਵਰਨਮੈਂਟ ਦੀ ਹੀ ਸਕੀਮਸ ਆ ਜਿਹੜੀਆਂ ਕਿਸੇ ਨੂੰ ਬਹੁਤ ਲੋੜੀਂਦੀਆਂ ਪਰ ਉਹ ਪਹੁੰਚਦੀਆਂ ਨਹੀਂ, ਉਹ ਕੋਈ ਹੋਰ ਪਹੁੰਚਾ ਨਹੀਂ ਸਕਦਾ, ਉਹ ਨੌਜਵਾਨ ਹੀ ਪਹੁੰਚਾ ਸਕਦੇ। ਸੋ ਉਹਨਾਂ ਦੀ ਬੇਨਤੀ ਕੀਤੀ ਗਈ ਕਿ ਬਈ ਆਉਣ ਵਾਲੇ ਸਮੇਂ 'ਚ ਬਹੁਤ ਇਹੋ ਜਿਹੇ ਕੰਮ ਹੈ ਜਿਹੜੇ ਉਹਨਾਂ ਦੇ ਹੱਥੀਂ ਕਰਾਉਣੇ ਆ ਤੇ ਲੋਕੀ ਵਾਹ ਵਾਹ ਕਰਨਗੇ, ਤੇ it would be nice ਕਿ ਜੇ ਉਹ ਇਹਦੇ ਮੋਹਰੇ ਲੱਗ ਕੇ ਜਿਹੜਾ ਆਪਣੇ ਪਿੰਡ ਦਾ ਜਿੰਨਾ ਸਵਾਰ ਸਕਦੇ ਸਵਾਰ ਲੈਣ।
ਘੁੰਮਣ ਸਾਹਿਬ, ਦੇਖਿਆ ਜਾਵੇ ਤਾਂ ਕਰੀਏ ਗੱਲ ਤੇ ਹਰੇਕ ਪਿੰਡ ਵਿੱਚ ਜਿਹੜੇ ਯੂਥ ਕਲੱਬ ਬਣਾਏ ਜਾਣਗੇ ਜਾਂ?
ਹਰ ਪਿੰਡ 'ਚ ਜੀ, ਹਰ ਪਿੰਡ 'ਚ, ਕਿਉਂਕਿ ਨਾ ਕੀ ਹੁੰਦਾ ਸੀਗਾ ਪਿਛਲੇ ਸਮੇਂ 'ਚ ਮੈਂ ਵੀ ਦੇਖਿਆ, ਮੈਂ ਆਪ ਮਹਿਸੂਸ ਕਰਦਾ ਕਿ ਸਪੋਰਟਸ ਦੀਆਂ ਗ੍ਰਾਂਟਾਂ ਦਿੱਤੀਆਂ ਜਾਂਦੀਆਂ, ਉਹ ਬਾਅਦ 'ਚ ਕੂੜ ਕਬਾੜ ਹੀ ਹੋ ਜਾਂਦਾ। ਹੁਣ ਵੀ ਆਪਾਂ ਜੇ ਚੱਲ ਜਾਈਏ ਨਾ ਪਿਛਲੇ ਕਿਤੇ ਕਿਸੇ ਨੇ ਜਿੰਮ ਦਿੱਤਾ, ਹੁਣੀ ਜੇ ਆਪਾਂ ਗੇੜਾ ਕੱਢ ਆਈਏ ਤੇ ਉਹ ਇਸ ਟਾਈਮ ਕਬਾੜ ਆ। ਇਹ ਕੰਮ 'ਚ ਕਾਮਯਾਬ ਤਾਂ ਆਉਣਾ ਜੇ ਇੱਕ ਪਰਮਾਨੈਂਟ ਕਮੇਟੀ ਹੋਊਗੀ, ਕਲੱਬ ਹੋਊਗਾ, ਕਲੱਬ ਉਹਨੂੰ ਮੇਨਟੇਨ ਕਰੇ, ਕਲੱਬ ਨੂੰ ਪਿੱਛੋਂ ਸਰਕਾਰ ਵੀ ਪੈਸੇ ਦਊਗੀ, ਪਲੱਸ ਕਲੱਬ ਆਪਣੇ ਦਮ ਤੇ ਵੀ ਕਈ ਕੰਮ ਜਿਹੜੇ ਇਹੋ ਜਿਹੇ ਡਿਸੀਜਨ ਲੈ ਸਕਦਾ ਆ ਜਿਹੜੇ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਪਿੰਡ ਦੇ ਹਿੱਤ ਦੇ ਆ। ਹੁਣ ਕਿਸੇ ਪਿੰਡ, ਫੋਰ ਐਗਜ਼ਾਮਪਲ ਮਹਿਮਦਪੁਰ ਪਿੰਡ ਆ, ਉਹਦਾ ਫੈਸਲਾ ਮੈਂ ਥੋੜਾ ਭੁਲੱਥ ਬੈਠਾ ਲਊਂਗਾ ਕਿ ਇਹਨਾਂ ਨੂੰ ਕੀ ਚਾਹੀਦਾ ਕੀ ਨਹੀਂ। ਸਾਡੇ ਹਲਕੇ 'ਚ ਇਦਾਂ ਵੀ ਕਈ ਵਾਰੀ ਹੋਇਆ ਕਿ ਕਿਸੇ ਪਿੰਡ ਦੇ ਵਿੱਚ ਲੋਕੀ ਕਬੱਡੀ ਵਧੀਆ ਖੇਡਦੇ ਆ, ਉਹਨਾਂ ਨੂੰ ਗਰਾਊਂਡ ਫੁੱਟਬਾਲ ਦੀ ਦਿੱਤੀ, ਉਹਨਾਂ ਨੇ ਕੀ ਕਰਨੀ ਫੁੱਟਬਾਲ ਦੀ ਗਰਾਊਂਡ? ਤੇ ਕਿਤੇ ਥਾਂ ਤੇ ਕ੍ਰਿਕਟ ਵਧੀਆ ਖੇਡਦੇ, ਉਹਨਾਂ ਨੂੰ ਵਾਲੀਬਾਲ ਦੇ ਦਿੱਤਾ। ਸੋ ਅਸੀਂ ਚਾਹੁੰਦੇ ਕਿ ਪਿੰਡ ਦਾ ਨੌਜਵਾਨ ਯੂਥ ਜਿਨ੍ਹਾਂ ਨੇ ਖੇਡਣਾ, ਉਹ ਖੁਦ ਹੀ ਫੈਸਲਾ ਕਰਨ, ਉਹ ਪੈਸਿਆਂ ਦੀ ਮੈਨੇਜਮੈਂਟ ਵੀ ਉਹੀ ਦੇਖਣ ਤੇ ਹਰ ਇੱਕ ਚੀਜ਼ ਜਿਹੜਾ ਆ। ਇਨਫੈਕਟ ਅਸੀਂ ਆ ਪਹਿਲੀ ਵਾਰ ਇੱਦਾਂ ਹੋ ਰਿਹਾ, ਸਾਡੇ ਹਲਕੇ ਦੇ ਲਗਭਗ ਸਾਰੇ ਪਿੰਡਾਂ ਨੂੰ ਕਿਸੇ ਨੂੰ ਅਸੀਂ ਸਟੇਡੀਅਮ ਦੇ ਰਹੇ, stadium is a big thing, playground ਦੇ ਰਹੇ, ਪਾਰਕ ਦੇ ਰਹੇ, ਤੇ ਉਹ ਜਿੰਨਾ ਕੰਮ ਹੈ ਇਹਨਾਂ ਦੇ ਥਰੂ ਕਰ।
ਪਹੁੰਚੇ ਹੋ ਰਾਣਾ ਸਾਹਿਬ ਦੇ ਦਫ਼ਤਰ।
ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਹੈ ਘੁੰਮਣ ਸਾਹਿਬ ਦਾ, ਸਾਡੇ ਯੂਥ ਦੇ ਜਿਹੜੇ ਹਲਕਾ ਕੋਆਰਡੀਨੇਟਰ ਨੇ ਸੁਰਜੀਤ ਸਿੰਘ ਗੋਰਾ ਜੀ ਦਾ, ਜਿਨ੍ਹਾਂ ਨੇ ਮੀਟਿੰਗ ਪਲਾਨ ਕੀਤੀ ਹੈ, ਕਿਉਂਕਿ ਬਹੁਤ ਜ਼ਰੂਰੀ ਸੀਗਾ। ਮੈਂ ਬਿਲਕੁਲ ਨਵਾਂ ਮੈਨੂੰ ਅਹੁਦਾ ਮਿਲਿਆ ਹੈ ਤੇ ਮੇਰੀ ਇੱਕ ਤਾਂ ਫੇਸ ਟੂ ਫੇਸ ਸਾਰਿਆਂ ਦੇ ਨਾਲ ਕਨਵਰਸੇਸ਼ਨ ਨਹੀਂ ਸੀ ਹੋਈ, ਸਾਰਿਆਂ ਨੂੰ ਨਹੀਂ ਸੀ ਜਾਣਦਾ। ਸੋ ਅੱਜ ਸਾਰਿਆਂ ਨੂੰ ਮਿਲੇ ਆ ਔਰ ਜਿਹੜੀਆਂ ਆਉਣ ਵਾਲੀਆਂ ਨੀਤੀਆਂ ਸਾਡੀ ਸਰਕਾਰ ਦੀਆਂ, ਜਿਹੜੀਆਂ ਸਕੀਮਾਂ ਯੂਥ ਦੇ ਲਈ ਹੈ, ਨੌਜਵਾਨਾਂ ਦੇ ਲਈ ਆ, ਉਹ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਯੂਥ ਦੇ ਜਿਹੜੇ ਪਿੰਡਾਂ ਦੇ ਕੋਆਰਡੀਨੇਟਰ ਨੇ, ਉਹਨਾਂ ਨੂੰ ਇੱਕ ਤਿਆਰ ਕਰਨ ਦੇ ਲਈ, ਉਹਨਾਂ ਨੂੰ ਅੱਗੋਂ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਐਜ਼ ਏ ਟ੍ਰੇਨਰ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਹ ਮੀਟਿੰਗ ਕੀਤੀ ਗਈ ਆ, ਉਹਨਾਂ ਨਾਲ ਇਹ ਵਾਰਤਾਲਾਪ ਕੀਤੀ ਗਈ ਆ। ਸੋ ਬਹੁਤ ਸਕਸੈਸਫੁਲ ਰਹੀ ਆ ਮੀਟਿੰਗ। ਸੋ ਮੈਂ ਉਹਦੇ ਲਈ ਦੁਬਾਰਾ ਇੱਕ ਵਾਰੀ ਘੁੰਮਣ ਸਾਹਿਬ ਦਾ, ਸੁਰਜੀਤ ਸਿੰਘ ਗੋਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਹੀਂ ਸਰ, ਸਾਡੇ ਚ ਪ੍ਰਧਾਨ ਨਹੀਂ, ਹਲਕਾ ਕੋਆਰਡੀਨੇਟਰ ਚੁਣਿਆ ਜਾਂਦਾ ਜੀ। ਹਲਕਾ ਕੋਆਰਡੀਨੇਟਰ ਜਿਹੜਾ ਲਫ਼ਜ਼ ਵਰਤਿਆ ਜਾਂਦਾ, ਪ੍ਰਧਾਨ ਵੀ ਕਹਿ ਸਕਦੇ ਹੋ। ਤੇ ਪਿੰਡਾਂ ਦੇ ਅਸੀਂ ਬੂਥ ਲੈਵਲ ਤੋਂ ਸ਼ੁਰੂ ਕੀਤਾ ਹੈ ਜੀ। ਪਿੰਡਾਂ ਦੇ ਹਰੇਕ ਪਿੰਡ ਦੇ ਵਿੱਚੋਂ ਇੱਕ ਨੌਜਵਾਨ ਆਗੂ ਚੁਣਿਆ ਜਾਏਗਾ।
ਕੋਆਰਡੀਨੇਟਰ ਦੀ ਹੋ ਗਈ ਚੋਣ?
ਨਹੀਂ, ਚੋਣ ਨਹੀਂ ਹੁੰਦਾ ਇਹ ਤਾਂ। ਜਿਹੜੇ ਨੌਜਵਾਨ ਇੰਟਰਸਟਿਡ ਨੇ, ਜਿਹੜੇ ਪਾਰਟੀ ਦੇ ਲਈ ਵਰਕ ਕਰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਆਗੂ ਚੁਣ ਕੇ ਉਹ ਇਹਨਾਂ ਦੇ ਲਈ ਕੋਈ ਐਸਾ ਪਾਰਟਿਕੂਲਰ ਕੋਈ ਉਹ ਹੈ ਨਹੀਂਗਾ ਪੋਰਟਫੋਲੀਓ ਵੀ ਇਸ ਤਰੀਕੇ ਨਾਲ ਬੰਦਾ ਚੁਣਿਆ ਜਾਏਗਾ। ਇਹ ਤਾਂ ਜਿਹੜਾ ਨੌਜਵਾਨ ਇੰਟਰਸਟਿਡ ਹੈ ਤੇ ਉਹਨੂੰ ਇੱਕ ਮੌਕਾ ਦਿੱਤਾ ਜਾਏਗਾ ਵੀ ਤੂੰ ਅੱਗੇ ਤੋਂ ਅੱਗੇ ਜਿੰਨਾ ਵੱਧ ਸਕਦੇ ਵੱਧ ਜਾ।